40-50 ਸਾਲ ਦੀ ਉਮਰ ਤੋਂ ਮਗਰੋਂ ਤੁਹਾਡੇ ਕੋਲ ਕੀ ਜਾਇਦਾਦ ਹੈ ਤੇ ਕਿੰਨਾ ਪੈਸਾ ਹੈ ਤੇ ਉਹ ਪੈਸਾ ਕਿੱਥੇ ਹੈ, ਕਿਵੇਂ ਹੈ, ਕਿਸ ਰੂਪ ਵਿੱਚ ਹੈ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ। ਤੁਹਾਡੀ ਪਤਨੀ ਨੂੰ ਵੀ ਨਹੀਂ ਪਤਾ ਹੋਣਾ ਚਾਹੀਦਾ। ਜੇਕਰ ਬਜ਼ੁਰਗਾਂ ਕੋਲ ਜੋ ਕੁਝ ਹੈ, ਜੇਕਰ ਬੱਚਿਆਂ ਨੂੰ ਪਤਾ ਹੋਏਗਾ ਤਾਂ ਉਹ ਬੜੇ ਮਿੱਠੇ ਬਣ ਕੇ ਉਸ ਤੋਂ ਉਹ ਜਿਹੜਾ ਨਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਲੈ ਲੈਣਗੇ। ਇਹ ਬੱਚਿਆਂ ਦਾ ਕੋਈ ਇਹ ਨਹੀਂ ਹੈ ਕਿ ਬੱਚੇ ਚਲਾਕੀ ਕਰਦੇ ਆ, ਮਤਲਬ ਬੱਚਿਆਂ ਨੇ ਇਵੇਂ ਹੀ ਕਰਨਾ, ਕਿਉਂਕਿ ਹਰ ਇੱਕ ਬੰਦਾ ਜਿਹੜਾ ਨਾ ਉਹਨੇ ਲੱਖਾਂ ਕਰੋੜਾਂ ਦਾ ਖਰਚਾ ਜਿਹੜਾ ਨਾ ਰੱਖਿਆ ਹੋਇਆ। ਹਰ ਬੰਦਾ ਜਿਹੜਾ ਨਾ ਉਹ ਕਿਸੇ ਹੋਰ ਨਾਲੋਂ ਵੱਡੀ ਕਾਰ ਲੈਣੀ ਚਾਹੁੰਦਾ ਹੈ, ਕਿਸੇ ਹੋਰ ਨਾਲੋਂ ਵੱਡੀ ਕੋਠੀ ਵਿੱਚ ਰਹਿਣਾ ਚਾਹੁੰਦਾ ਹੈ, ਕਿਸੇ ਹੋਰ ਨਾਲੋਂ ਵੱਡੀ ਜ਼ਿੰਦਗੀ ਜਿਹੜੀ ਹੈ ਚੰਗੀ ਜ਼ਿੰਦਗੀ ਜਿਉਣਾ ਚਾਹੁੰਦਾ ਹੈ। ਮਤਲਬ ਕਿ ਹਰ ਕਿਸੇ ਕੋਲ ਖਰਚੇ ਦਾ ਜਿਹੜਾ ਹੈ ਨਾ ਉਹ ਤਾਂ ਲਿਸਟ ਹੈਗੀ ਹੈ, ਪਰੰਤੂ ਕਮਾਉਣ ਦੀ ਲਿਸਟ ਨਹੀਂ ਹੈ। ਉਹ ਚਾਹੁੰਦਾ ਹੈ ਕਿ ਉਹਨੂੰ ਬਣੀ ਬਣਾਈ ਲਿਸਟ ਮਿਲ ਜਾਵੇ।
ਸਹੀ।
ਘਰ ਵਾਲੀ ਨੂੰ ਕਹਿਣ ਤੋਂ ਕਹਿੰਦਾ, ਘਰ ਵਾਲੀ ਜਿਹੜੀ ਨਾ ਲਾਡ ਕਰਦੀ ਹੈ, ਲਾਡ ਕਰਦੀ ਹੈ ਤਾਂ ਉਸ ਤੋਂ ਪੈਸੇ ਲੈ ਜਾਂਦੇ ਆ। ਤੁਸੀਂ ਆਪਣੀ ਵਾਈਫ ਨੂੰ ਦੇ ਦਿਓ ਪੈਸੇ ਅੱਜ, ਤੁਸੀਂ ਹਫ਼ਤੇ ਕੁ ਬਾਅਦ ਪੁੱਛਣਾ, ਉਹ ਆਪ ਹੀ ਦੇ ਦੂਗੀ।
ਬਿਲਕੁਲ।
ਮਤਲਬ ਬੱਚਿਆਂ ਨੂੰ ਦਾਦੀ ਤੋਂ ਮਿਲਣ ਵਾਲੇ ਪੈਸੇ ਮਾਂ ਤੋਂ ਮਿਲਣ ਵਾਲੇ ਪੈਸਿਆਂ ਨਾਲੋਂ ਜਿਹੜੇ ਵੱਖਰੇ ਹੁੰਦੇ ਆ, ਵੱਖਰੀ ਕਿਸਮ ਦੇ ਹੁੰਦੇ ਆ, ਉਹ ਵੱਖਰੇ ਢੰਗ ਨਾਲ ਖਰਚੇ ਜਾਂਦੇ ਆ।